Lok Ran Punjabi ਦੇਖ ਰਹੇ ਹੋ ਤੁਸੀਂ, ਮੈਂ ਹਾਂ Gurjinder Singh Bhangu ਤੇ ਮੇਰੇ ਨਾਲ ਨੇ ਸੀਨੀਅਰ ਜਰਨਲਿਸਟ Parminder Singh Raipur. ਖਬਰਾਂ ਟੌਪ ਦੀਆਂ ਪ੍ਰੋਗਰਾਮ ਦੇ ਵਿੱਚ ਜਿਹੜੀਆਂ ਅਹਿਮ ਖਬਰਾਂ ਹੁੰਦੀਆਂ ਨੇ ਉਹਨਾਂ ਦੇ ਉੱਪਰ ਗੱਲਬਾਤ ਕਰਦੇ ਹਾਂ। ਹੁਣ ਤਾਂ ਦੋਸਤੋ ਖਬਰਾਂ ਹੀ ਖਬਰਾਂ ਨੇ। ਦੇਸ਼ ਦੇ ਵਿੱਚ Lok Sabha ਦੀ ਚੋਣ ਹੈ, ਬੜੇ ਸਿਆਸੀ ਆਗੂ ਰੁੱਸੀ ਬੈਠੇ ਨੇ, ਬੜੇ ਹੀ ਸਿਆਸੀ ਆਗੂ ਖੁਸ਼ ਨੇ, ਕਿਉਂਕਿ ਕਈਆਂ ਨੂੰ ਟਿਕਟ ਨਹੀਂ ਮਿਲੀ, ਕਈਆਂ ਨੂੰ ਉਸ ਥਾਂ ਤੋਂ ਟਿਕਟ ਨਹੀਂ ਮਿਲੀ ਜਿੱਥੋਂ ਚਾਹੁੰਦੇ ਸੀ ਤੇ ਕਈਆਂ ਨੂੰ ਪਾਰਟੀ ਨੇ ਮਲਾਈਦਾਰ ਖੇਤਰਾਂ ਦੇ ਵਿੱਚ ਉਤਾਰਤਾ। Punjab ਦੀ ਜੇਕਰ ਆਪਾਂ ਗੱਲ ਕਰੀਏ, Shiromani Akali Dal ਨੇ ਆਪਣੇ 7 ਕੈਂਡੀਡੇਟ ਅਨਾਉਂਸ ਕਰਤੇ। ਬੀਤੇ ਦਿਨੀ Congress ਨੇ ਆਪਣੀ ਲਿਸਟ ਜਾਰੀ ਕਰਤੀ। ਆਮ ਆਦਮੀ ਪਾਰਟੀ ਨੇ ਸਭ ਤੋਂ ਪਹਿਲਾਂ ਆਪਣੀ ਲਿਸਟ Punjab ਦੇ ਵਿੱਚ ਜਾਰੀ ਕਰਤੀ ਸੀ। 8 ਉਮੀਦਵਾਰ ਸੀ, ਇੱਕ Sushil Kumar Rinku ਸੀ, ਉਹ ਟਿਕਟ ਵਾਪਸ ਕਰਕੇ ਭਾਜਪਾ ਦੇ ਵਿੱਚ ਚਲੇ ਗਏ ਸੀ। ਹੁਣ ਇਹ ਵੀ ਰੌਲਾ ਹੈਗਾ ਕਿ Sushil Kumar Rinku ਦੀ ਟਿਕਟ ਭਾਜਪਾ ਕੱਟ ਸਕਦੀ ਹੈ, ਉੱਥੇ ਕੋਈ ਹੋਰ ਉਮੀਦਵਾਰ ਆ ਸਕਦਾ। ਹਾਲਾਂਕਿ ਉੱਥੇ ਚਰਨਜੀਤ ਸਿੰਘ ਚੰਨੀ ਨੂੰ Congress ਵੱਲੋਂ ਟਿਕਟ ਦਿੱਤੀ ਗਈ ਹੈ। ਪਟਿਆਲਾ ਤੋਂ ਡਾਕਟਰ ਧਰਮਵੀਰ ਗਾਂਧੀ ਤੇ ਸੰਗਰੂਰ ਤੋਂ ਜਿਹੜੇ ਹੈਗੇ ਨੇ ਉਹ ਢੀਂਡਸਾ ਪਰਿਵਾਰ ਨੂੰ ਪਾਸੇ ਕਰਕੇ ਉੱਥੇ ਇਕਬਾਲ ਸਿੰਘ ਝੁੰਦਾ ਨੂੰ ਟਿਕਟ ਦਿੱਤੀ ਗਈ ਹੈ। ਤਮਾਮ ਤਰ੍ਹਾਂ ਦੀ ਸਿਆਸਤ ਦੇ ਵਿੱਚ ਉਥਲ ਪੁਥਲ ਹੈ। ਹਰਸਿਮਰਤ ਕੌਰ ਬਾਦਲ ਦੀ ਟਿਕਟ ਹੁਣ ਤੱਕ ਦੋਸਤੋ ਐਲਾਨੀ ਨਹੀਂ ਗਈ ਹੈਗੀ। ਸੋ ਸਾਰੀ ਗੱਲਾਂ ਬਾਤਾਂ ਕਰਾਂਗੇ ਸਿਆਸੀ ਮਾਹੌਲ ਦੀਆਂ। ਪਰਮਿੰਦਰ ਜੀ, ਸਭ ਤੋਂ ਪਹਿਲਾਂ ਆਪਾਂ Congress ਦੀ ਗੱਲ ਕਰ ਲੈਂਦੇ ਹਾਂ। Congress ਨੇ ਆਪਣੇ ਜਿਹੜੇ ਉਮੀਦਵਾਰ ਸੀ ਉਹਨਾਂ ਦੀ ਕੁਝ ਕੁ ਉਮੀਦਵਾਰਾਂ ਦੀ ਲਿਸਟ ਜਾਰੀ ਕਰਤੀ। ਡਾਕਟਰ ਧਰਮਵੀਰ ਗਾਂਧੀ ਪਹਿਲਾਂ ਆਮ ਆਦਮੀ ਪਾਰਟੀ ਦੇ ਵਿੱਚ ਉਹ ਇਨਕਲਾਬ ਲਿਆ ਰਹੇ ਸੀ ਤੇ ਹੁਣ Congress ਦੇ ਵਿੱਚ ਆ ਗਏ। ਉਹ ਕਹਿੰਦੇ ਕਿ ਦੇਸ਼ ਨੂੰ ਹੁਣ ਖਤਰਾ BJP ਤੋਂ, BJP ਨੂੰ ਪਾਸੇ ਕਰਨਾ ਪੈਣਾ, Congress ਨੂੰ ਅੱਗੇ ਕਰਨਾ ਪੈਣਾ। Congress ਉਹੀ ਹੈ ਜਿਹਨੇ ਕਿ ਮਤਲਬ ਇਹੀ ਸਿਚੁਏਸ਼ਨ ਬਣਾਤੀ ਸੀ ਦੇਸ਼ ਦੀ ਕਿ ਦੇਸ਼ ਖਤਮ ਹੋਣ ਦੇ ਕੰਢੇ ਸੀ ਭ੍ਰਿਸ਼ਟਾਚਾਰ ਦੇ ਮਾਮਲੇ ਦੇ ਵਿੱਚ। ਤਾਂ ਦੂਜੇ ਪਾਸੇ ਚੰਨੀ ਸਾਹਿਬ ਨੂੰ ਜਲੰਧਰੋਂ ਟਿਕਟ ਦਿੱਤੀ ਗਈ ਹੈ ਤੇ ਅਮਰ ਸਿੰਘ ਫਤਿਹਗੜ੍ਹ ਸਾਹਿਬ ਤੋਂ ਹੀ ਉਹਨਾਂ ਨੂੰ ਟਿਕਟ ਦਿੱਤੀ ਗਈ ਹੈ ਤੇ ਸੁਖਪਾਲ ਸਿੰਘ ਖਹਿਰਾ ਨੂੰ ਸੰਗਰੂਰ ਤੋਂ ਚੋਣ ਮੈਦਾਨ ਦੇ ਵਿੱਚ ਉਤਾਰਿਆ ਗਿਆ। ਕਿਵੇਂ ਵੇਖ ਰਹੇ ਹੋ ਸਾਰੇ ਉਮੀਦਵਾਰਾਂ ਨੂੰ ਇਹਨਾਂ ਨੂੰ ਜੀ?
ਦੇਖੋ, ਹਰ ਇੱਕ ਬੰਦਾ ਆਪਣੀ ਜਿੱਤ ਦਰਜ ਕਰਨ ਵਾਸਤੇ ਮੈਦਾਨ ਵਿੱਚ ਉਤਰ ਰਿਹਾ ਹੈ ਔਰ ਦਲ ਬਦਲੂਆਂ ਦਾ ਵੀ ਪਤਾ ਹੀ ਹੈ ਤੁਹਾਨੂੰ ਵੀ ਬੜਾ ਹੁਣ ਅੱਜ ਕੱਲ੍ਹ ਦੌਰ ਚੱਲ ਰਿਹਾ ਹੈ। ਜਿੱਦਾਂ ਜਿੱਦਾਂ ਉਮੀਦਵਾਰਾਂ ਦਾ ਐਲਾਨ ਹੋਈ ਜਾਂਦਾ ਹੈ, ਉਹਨਾਂ ਦਾ ਵਿਰੋਧ ਜਾਂ ਉਹਨਾਂ ਦੇ ਪੱਖ 'ਚ ਲੋਕ ਕਿਵੇਂ ਖੜ੍ਹੇ ਨੇ, ਵਰਕਰ ਕਿੱਥੇ ਖੜ੍ਹੇ ਨੇ, ਦਫਾੜ ਹੋਏ ਬੈਠੇ ਨੇ, ਚਾਹੇ Congress ਨੂੰ ਲੈ ਲਓ, ਚਾਹੇ ਅਕਾਲੀਆਂ ਨੂੰ ਲੈ ਲਓ, ਚਾਹੇ ਆਮ ਆਦਮੀ ਪਾਰਟੀ ਨੂੰ ਲੈ ਲਓ। ਆਮ ਆਦਮੀ ਪਾਰਟੀ ਦਾ ਦੇਖਿਆ ਜਾਵੇ ਤਾਂ ਸਿੱਧੀ ਗੱਲ ਇਹ ਕਰ ਸਕਦੇ ਹਾਂ ਕਿ ਉਹਨਾਂ ਕੋਲ ਫਿਲਹਾਲ ਦੀ ਘੜੀ ਜਿਹੜੇ ਦੂਜੇ ਬੇੜਿਆਂ 'ਚੋਂ ਉਤਰ ਉਤਰ ਕੇ ਇਹਨਾਂ ਦੇ ਬੇੜੇ 'ਚ ਚੱਲ ਰਹੇ ਨੇ, ਉਹਨਾਂ ਨੂੰ ਮੌਕਾ ਦਿਆ ਜਾ ਰਿਹਾ, ਉਹਨਾਂ ਨੂੰ ਟਿਕਟਾਂ ਵੰਡੀਆਂ ਜਾ ਰਹੀਆਂ ਨੇ, ਜਦੋਂ ਕਿ ਇਹਨਾਂ ਦੇ ਆਪਣੇ ਵਰਕਰ ਜਿਹੜੇ ਲਗਾਤਾਰ ਕਈ ਸਾਲਾਂ ਤੋਂ ਮਿਹਨਤ ਕਰ ਰਹੇ ਸੀ, ਉਹ ਫਿਲਹਾਲ ਨਾਰਾਜ਼ਗੀ ਪ੍ਰਗਟ ਕਰ ਰਹੇ ਨੇ।
ਜੀ।
ਇਹ ਇਸ ਕਰਕੇ ਦਫਾੜ ਹੋ ਰਹੇ ਨੇ। Akali-Dal ਕਹਿ ਦਿਓ ਵੀ ਜਿੱਦਾਂ ਵੱਖ ਹੋਏ ਬੰਦਿਆਂ ਨੂੰ ਨਾਲ ਜੋੜਨ ਦੇ ਵਿੱਚ ਕਾਮਯਾਬ ਤਾਂ ਹੋਇਆ, ਪਰ ਉਹਨਾਂ ਨੂੰ ਟਿਕਟਾਂ ਦੀ ਵੰਡ ਦੇ ਵਿੱਚ ਦਰਕਨਾਰ ਕਰਕੇ ਉਹਨਾਂ ਦੇ ਵਿਰੋਧ ਦਾ ਸਾਹਮਣਾ ਕਰ ਰਿਹਾ ਹੈ। ਅਤੇ ਦੂਜੇ ਪਾਸੇ ਲੋਕ ਵੀ ਜਿਹੜੇ ਫਿਲਹਾਲ ਆਪਾਂ ਕਹਿ ਲਓ ਕਿ ਉਸ ਉਭਾਰ 'ਚੋਂ ਬਾਹਰ ਨਹੀਂ ਆਏ ਜਿਹੜੇ ਉਭਾਰ ਕਾਰਨ Akali-Dal ਹਾਰਿਆ ਸੀ। ਸੋ ਚਲੋ ਉਹ ਵੱਖਰੀ ਗੱਲ ਹੈ, ਪਰ ਉਮੀਦਵਾਰਾਂ ਦੀਆਂ ਜਿਹੜੀਆਂ ਟਿਕਟਾਂ ਐਲਾਨੀਆਂ ਗਈਆਂ ਨੇ ਉਹਨਾਂ ਨੂੰ ਲੈ ਕੇ Akali-Dal ਦੇ ਵਿੱਚ ਵੀ ਦਫਾੜ ਚੱਲ ਰਿਹਾ ਹੈ। ਇਸੇ ਤਰ੍ਹਾਂ Congress ਦੇ ਵਿੱਚ ਵੀ ਤੁਸੀਂ ਦੇਖੋਗੇ ਵੱਖ-ਵੱਖ ਸੀਟਾਂ ਦੇ ਉੱਤੇ Congress ਜਿਹੜੀ ਹੈਗੀ ਦਫਾੜ ਨਜ਼ਰ ਆ ਰਹੀ ਹੈ। ਸਭ ਤੋਂ ਵੱਡੀ ਗੱਲ ਜਿਹੜੀ ਬਠਿੰਡਾ ਸੀਟ ਦੀ ਲਈ ਜਾਵੇ, ਜੇ ਆਪਾਂ ਉੱਥੇ ਗੱਲ ਕਰੀਏ ਤਾਂ ਉੱਥੇ ਜਿਹੜੀਆਂ ਖਬਰਾਂ ਨੇ ਹੁਣ ਸੁਰਖੀਆਂ ਬਣ ਰਹੀਆਂ ਉਹ ਹੋ ਰਹੀਆਂ ਨੇ ਕਿ ਰਾਜਾ ਵੜਿੰਗ ਦੇ ਜਿਹੜੇ ਘਰੋਂ ਉਹਨਾਂ ਦੇ ਧਰਮ ਪਤਨੀ ਨੇ ਜਿਹੜੇ ਉਹ ਕਈ ਦਿਨ ਤੋਂ ਤਿਆਰੀ ਕਰ ਰਹੇ ਸੀਗੇ ਵੀ ਬਠਿੰਡਾ ਤੋਂ ਸੀਟ ਲੜੂਗੇ, ਔਰ ਰਾਜਾ ਵੜਿੰਗ ਵੱਲੋਂ ਇਹ ਵਰਕਰਾਂ ਨੂੰ ਵੀ ਕਿਹਾ ਜਾ ਰਿਹਾ ਸੀ ਕਿ ਟਿਕਟ ਪੱਕੀ ਹੈ, ਤੈਅ ਹੈ।
ਜੀ ਜੀ ਹੂੰ ਜੀ
ਉੱਥੋਂ ਜੀਤ ਮਹਿੰਦਰ ਸਿੰਘ ਸਿੱਧੂ ਨੂੰ ਉਤਾਰ ਕੇ ਬੜੀ ਹੈਰਾਨੀਜਨਕ ਆਪਾਂ ਕਹਿ ਲਓ ਗੱਲ ਕਰ ਦਿੱਤੀ ਹੈ Congress ਨੇ।
ਹੂੰ
ਔਰ ਇਹ ਵੀ ਗੱਲ ਕਹੀ ਜਾ ਰਹੀ ਹੈ ਕਿ ਕਿਤੇ ਨਾ ਕਿਤੇ ਪਾਰਟੀ ਜਿਹੜੀ ਹੈਗੀ ਹੈ ਉਹ ਰਾਜਾ ਵੜਿੰਗ ਦੀ ਕਾਰਗੁਜ਼ਾਰੀ ਤੋਂ ਖੁਸ਼ ਨਹੀਂ ਨਜ਼ਰ ਆ ਰਹੀ, ਤਾਂ ਉਹਦੇ ਜਿਹੜੇ ਘਰਦਿਆਂ ਦੀ ਟਿਕਟ ਜਿਹੜੀ ਹੈ ਕੱਟੀ ਹੈ ਫਿਲਹਾਲ ਦੀ ਘੜੀ।
ਜੀ
ਔਰ ਬਠਿੰਡਾ ਦੇ ਵਿੱਚ ਜੇ Akali-Dal ਵੱਲੋਂ ਦੇਖਿਆ ਜਾਵੇ ਤਾਂ Akali-Dal ਨੇ ਵੀ ਨਵਾਂ ਕੈਂਡੀਡੇਟ ਉਤਾਰਤਾ,
ਜੀ
ਆਪਣਾ ਨਾਂ ਹਾਲੇ ਅਨਾਉਂਸ ਨਹੀਂ ਕਰਿਆ ਉਹਨਾਂ ਨੇ, ਅਨਾਉਂਸ ਨਹੀਂ ਕਰਿਆ।
ਅਨਾਉਂਸ ਨਹੀਂ ਕੀਤਾ ਉੱਥੇ ਤਾਂ। ਜੀ ਬਿਲਕੁਲ।
ਕੋਈ ਨਵੇਂ ਚਿਹਰੇ ਵੱਲ ਜਿਹੜੇ ਹੈਗੇ ਚਰਚਾ ਚੱਲ ਰਹੀ ਹੈ, ਕਿਆਸ ਰਾਈਆਂ ਨੇ ਕਿ ਸ਼ਾਇਦ ਹਰਸਿਮਰਤ ਕੌਰ ਨੂੰ ਕਿਤੇ ਹੋਰ ਲੜਾਇਆ ਜਾਊਗਾ ਅਤੇ ਉੱਥੇ ਕੋਈ ਨਵਾਂ ਚਿਹਰਾ, ਹਾਲੇ ਨਾਮ ਤਾਂ ਚਲੋ ਸਾਹਮਣੇ ਨਹੀਂ ਆ ਰਿਹਾ, ਲੇਕਿਨ ਚਰਚਾਵਾਂ ਦਾ ਵਿਸ਼ਾ ਬਣਿਆ ਹੋਇਆ ਇੱਕ ਨਾਮ ਹੈਗਾ, ਉਹਦੇ 'ਤੇ ਕਿਆਸ ਰਾਈਆਂ ਲੱਗ ਰਹੀਆਂ ਨੇ।
ਜੀ
ਸੋ ਬਠਿੰਡਾ ਦੇ ਵਿੱਚ ਵੀ ਅਤੇ ਪਟਿਆਲਾ ਦੇ ਵਿੱਚ ਵੀ Congress ਦਫਾੜ ਨਜ਼ਰ ਆ ਰਹੀ ਹੈ ਇੱਕ ਤਰ੍ਹਾਂ ਨਾਲ।
ਜੀ
ਪਟਿਆਲਾ ਦੇ ਵਿੱਚ ਤਾਂ ਤੁਸੀਂ ਦੇਖੋਗੇ ਕਿ ਧਰਮਵੀਰ ਗਾਂਧੀ ਦੀ ਹਾਲੇ ਅਨਾਉਂਸ ਹੋਈ ਨਹੀਂ ਸੀ ਟਿਕਟ, ਤਾਂ ਜਿਹੜੀ ਇਹਨਾਂ ਦੀ ਸਮੁੱਚੀ ਲੀਡਰਸ਼ਿਪ ਹੈ ਉਹਦੇ ਵੱਲੋਂ ਮੀਟਿੰਗਾਂ ਕਰਕੇ ਹਾਈ ਕਮਾਂਡ ਨੂੰ ਕਹਿ ਵੀ ਦਿੱਤਾ ਗਿਆ ਸੀ ਕਿ ਜੇ ਧਰਮਵੀਰ ਗਾਂਧੀ ਨੂੰ ਤੁਸੀਂ ਟਿਕਟ ਦਿੰਦੇ ਹੋ ਤਾਂ ਸਾਡੇ ਵਿਰੋਧ ਦਾ ਸਾਹਮਣਾ ਕਰਨਾ ਪਊਗਾ।
ਪਹਿਲੇ ਦਿਨ ਤੋਂ ਹੀ ਵਿਰੋਧ ਸੀ।
ਪਹਿਲੇ ਦਿਨ ਤੋਂ ਵਿਰੋਧ ਸੀਗਾ, ਫਿਰ ਵੀ ਉਸ ਵਿਰੋਧ ਨੂੰ ਦਰਕਨਾਰ ਕੀਤਾ, ਅੱਖੋਂ ਓਹਲੇ ਕੀਤਾ, ਅੱਖੋਂ ਪਰੋਖੇ ਕੀਤਾ, ਧਰਮਵੀਰ ਗਾਂਧੀ ਨੂੰ ਜਿਹੜਾ ਹੈਗਾ ਉਹ ਟਿਕਟ ਦੇ ਦਿੱਤੀ ਗਈ ਹੈ। ਸੰਗਰੂਰ ਤੋਂ ਖਹਿਰਾ ਸਾਹਿਬ ਨੂੰ ਉਤਾਰਿਆ ਗਿਆ ਫਿਰ ਦੁਬਾਰੇ, ਵੱਡੀ ਆਪਾਂ ਕਹਿ ਸਕਦੇ ਕਿ ਚੁਣੌਤੀ ਭਰੀ ਇਹ ਸੀਟ ਮੰਨੀ ਜਾ ਰਹੀ ਹੈ ਉੱਥੇ।
ਜੀ
ਬਠਿੰਡਾ ਦੇ ਵਿੱਚ ਇੱਕ ਹੋਰ ਗੱਲ ਕਰ ਲਈ ਜਾਵੇ ਜੇ, ਬਠਿੰਡਾ ਦੇ ਵਿੱਚ ਮਾਨ ਦਲ ਵੱਲੋਂ ਕਿਹਾ ਜਾ ਰਿਹਾ ਲੱਖਾ ਸਿਧਾਣਾ,
ਉਹਨਾਂ ਨੇ ਉਮੀਦਵਾਰ ਬਣਾਇਆ।
ਉਹਨੂੰ ਉਮੀਦਵਾਰ ਬਣਾਤਾ, ਔਰ ਚਰਚਾ 'ਚ ਇਹ ਵੀ ਆ ਰਿਹਾ ਕਿ ਕਿਤੇ ਲੱਖਾ ਸਿਧਾਣਾ ਇਹਨਾਂ ਸੀਟ ਕੱਢ ਜਾਵੇ, ਇਹ ਵੀ ਚਰਚਾ 'ਚ ਆ ਰਿਹਾ, ਕਿਉਂਕਿ ਜਿਹੜਾ ਜਿਵੇਂ ਹੁਣ ਦਲ ਬਦਲੇ ਜਾ ਰਹੇ ਨੇ, ਇੱਕ ਗੱਲ ਤਾਂ ਇਹ ਸੋਚਣ ਵਾਲੀ ਹੈ ਲੋਕਾਂ ਦੇ ਪੱਖ ਤੋਂ ਆਪਾਂ ਜੇ ਗੱਲ ਕਰੀਏ ਕਿ ਜਿਹੜੇ ਪੋਲੀਟੀਸ਼ਨ ਨੇ, ਜਿਹੜੇ ਰਾਜਨੀਤਿਕ ਆਗੂ ਨੇ, ਬੰਦੇ ਨੇ, ਉਹ ਇਹ ਸਮਝਣ ਲੱਗ ਗਏ ਕਿ ਲੋਕਾਂ ਦੀ ਸੋਚਣ ਸ਼ਕਤੀ ਖਤਮ ਹੋ ਗਈ ਹੈ।
ਜੀ ਜੀ ਜੀ
ਹੁਣ ਤੁਸੀਂ ਜਦੋਂ ਕੋਈ ਪਾਰਟੀ ਛੱਡ ਕੇ ਜਾਂਦਾ ਹੈ, ਉਸ ਨੂੰ ਤੁਸੀਂ ਗੱਦਾਰ ਕਹਿੰਦੇ ਹੋ।
ਹੂੰ
ਜਦੋਂ ਉਹ ਬੰਦਾ ਦੂਜੀ ਪਾਰਟੀ ਚਲਾ ਜਾਂਦਾ ਹੈ, ਉਹਦਾ ਹਾਰ ਪਾ ਕੇ ਉਹ ਪਾਰਟੀ ਸਵਾਗਤ ਕਰਦੀ ਹੈ।
ਜੀ।
ਪਰ ਜਦੋਂ ਉਹ ਬੰਦਾ ਉਸ ਪਾਰਟੀ ਨੂੰ ਛੱਡ ਕੇ ਫੇਰ ਦੁਬਾਰੇ ਉਸੇ ਜਿਹੜੀ ਪਾਰਟੀ ਛੱਡੀ ਗਈ ਉਹਦੇ 'ਚ ਆਉਂਦਾ, ਲੋਕਾਂ ਨੂੰ ਮੂਰਖ ਬਣਾ ਕੇ ਫਿਰ ਕਹਿੰਦੇ ਘਰ ਵਾਪਸੀ ਹੋ ਗਈ। ਜਾਣੀ ਕਿ ਇੱਕ ਗੱਦਾਰ ਫੇਰ ਘਰਾਂ 'ਚ ਆ ਗਿਆ, ਵਾਪਸ ਆ ਗਿਆ, ਜਿਹਨੂੰ ਤੁਸੀਂ ਗੱਦਾਰ ਕਹਿੰਦੇ ਸੀ।
ਜੀ।
ਸੋ ਇਹ ਗੱਲ ਸੋਚਣ ਵਾਲੀ ਹੈ ਵੀ ਲੋਕਾਂ ਨੂੰ ਐਡਾ ਸੋਚਣਹੀਣ ਸਮਝਣ ਲੱਗ ਗਏ ਹੈ ਪੋਲੀਟੀਸ਼ਨ ਕਿ ਉਹ ਕਹਿੰਦੇ ਵੀ ਕੁਛ ਮਰਜ਼ੀ ਕਰੀ ਜਾਓ, ਵੋਟਾਂ ਨੇ ਇਹਨਾਂ ਨੇ ਫੇਰ ਪਾਏ ਦੇਣੀਆਂ ਨੇ। ਔਰ ਗੱਲ ਮੈਂ ਇੱਥੇ ਛੋਟੀ ਜਿਹੀ ਗੱਲ ਕਰਨੀ ਚਾਹੁੰਦਾ ਕਿ ਲੋਕ ਵੀ ਇਸ ਗੱਲ ਦਾ ਸਬੂਤ ਪੱਕੇ ਤੌਰ 'ਤੇ ਦਿੰਦੇ ਨੇ।
ਜੀ। ਜੀ।
ਤੁਸੀਂ ਹੁਣ ਪਿੱਛੇ ਦਿਨਾਂ 'ਚ ਦੇਖੋ ਕਿ ਚੋਣਾਂ ਸਿਰ 'ਤੇ ਨੇ, ਦੇਸ਼ ਦਾ ਭਵਿੱਖ ਲੋਕਤੰਤਰ ਕਹਿ ਲਓ, ਨਵੇਂ ਵੋਟਰ ਕਹਿ ਲਓ ਜਾਂ ਪੁਰਾਣੇ ਵੋਟਰ, ਇਹਨਾਂ ਦੇ ਸਿਰ 'ਤੇ ਖੜ੍ਹਾ ਹੁੰਦਾ ਕਿ ਕਿੱਦਾਂ ਦੀ ਸਰਕਾਰ ਚੁਣੇ ਜਾਣਗੇ, ਕਿੱਦਾਂ ਦੇ ਬੰਦੇ ਚੁਣੇ ਜਾਣਗੇ ਜਿਹੜੇ ਚੰਗਾ ਪ੍ਰਸ਼ਾਸਨ ਦੇਣ ਦੇ ਯੋਗ ਹੋਣਗੇ ਵੀ ਨਹੀਂ ਹੋਣਗੇ, ਕੀ ਪੜ੍ਹਿਆ ਲਿਖਿਆ ਉਮੀਦਵਾਰ ਆਊਗਾ ਜਾਂ ਨਹੀਂ ਆਊਗਾ। ਜਿਨ੍ਹਾਂ ਨੇ ਇਹ ਸੋਚਣਾ ਸੀ ਵੋਟਰਾਂ ਨੇ, ਜਿਹੜੇ ਲੋਕਾਂ ਨੇ ਇਹ ਸੋਚਣਾ ਸੀ ਕਿ ਸਾਡੇ ਮੁੱਦੇ ਪਿਛਲੇ 5 ਸਾਲਾਂ 'ਚ, 10 ਸਾਲਾਂ 'ਚ ਹੁਣ ਤੱਕ ਕੋਈ ਹੱਲ ਹੀ ਨਹੀਂ ਕਰ ਸਕਿਆ, ਜਿਨ੍ਹਾਂ ਨੇ ਇਹ ਸੋਚਣਾ ਸੀ ਕਿ ਸਾਨੂੰ ਲਾਰਿਆਂ ਦੀ ਲੋਲੀਪੌਪ ਦੇ ਕੇ ਇਹ ਸਾਡੀਆਂ ਵੋਟਾਂ ਲੈ ਕੇ ਸਾਡੇ ਡਾਂਗਾ ਮਾਰਦੇ ਨੇ, ਸਾਡੇ ਹੱਕਾਂ ਦੇ ਡਾਕੇ ਮਾਰਦੇ ਨੇ, ਸਾਨੂੰ ਰੁਜ਼ਗਾਰ ਨਹੀਂ ਦੇ ਸਕਦੇ, ਸਾਨੂੰ ਪੜ੍ਹਾਈ ਨਹੀਂ ਦੇ ਸਕਦੇ, ਸਾਨੂੰ ਸਹੂਲਤਾਂ, ਸਿਹਤ ਸਹੂਲਤਾਂ ਨਹੀਂ ਦੇ ਸਕਦੇ, ਸਾਨੂੰ ਮੁਫਤ ਦੀ ਰੋਟੀ ਖਾਣ 'ਚ ਇਹਨਾਂ ਨੇ ਗਿਝਾ ਲਿਆ, ਸਾਨੂੰ ਉਹਦੇ 'ਚ ਪਾਤਾ, ਨਿਕੰਮੇ ਬਣਾ ਰਹੇ ਨੇ।
ਜੀ। ਜੀ। ਜੀ।
ਜਿਹੜੇ ਲੋਕ ਇਹ ਸੋਚਣ ਲਈ ਜ਼ਰੂਰੀ ਹੋਣਾ ਸੀ, ਜਿਨ੍ਹਾਂ ਲੋਕਾਂ ਨੇ ਜ਼ਰੂਰੀ ਚੀਜ਼ ਹੋਣੀ ਸੀ ਇਹ ਸੋਚਣਾ ਕਿ ਇਹਨਾਂ ਮੁੱਦਿਆਂ 'ਤੇ ਗੱਲ ਕਰੀ ਜਾਵੇ, ਇਹਨਾਂ ਮੁੱਦਿਆਂ ਨੂੰ ਮੁੱਖ ਰੱਖ ਕੇ ਵੋਟਾਂ ਪਾਈਆਂ ਜਾਣ, ਪਰ ਉਹ ਕੀ ਕਰ ਰਹੇ ਨੇ? ਆਹ ਥੋੜ੍ਹੇ ਦਿਨ ਪਹਿਲਾਂ ਤੁਸੀਂ ਦੇਖੋ, ਇੱਕ ਪਤਾ ਨਹੀਂ ਕਿਹੜੀ ਗੱਡੀ ਦੀ ਗੱਲ ਚੱਲਦੀ ਸੀ ਗਾਣਿਆਂ ਦੀ, ਹੈ ਨਾ, ਉਹ ਇੰਡੀਕਾ ਚਲਾ ਪਤਾ ਨਹੀਂ ਕਿਹੜੀ ਕਿਹਦੀ ਵਹੁਟੀ, ਉਹ ਗਾਣੇ ਦੇ ਵਿੱਚ ਇੰਨਾ ਲੋਕਾਂ ਨੇ ਆਪਣਾ ਆਪ ਨੂੰ ਦਿਖਾਇਆ ਕਿ ਉਹੀ ਬਹੁਤ ਕੁਛ ਹੈ।
ਜੀ। ਜੀ।
ਔਰ ਚਰਚਾਵਾਂ ਛਿੜ ਗਈਆਂ ਕਿ ਉਹਦੀ ਉਹ ਜਿਹੜੀ ਲੇਡੀ ਸੀ ਜਿਹਦੀ ਗੱਲ ਗਾਣੇ 'ਚ ਕੀਤੀ ਜਾ ਰਹੀ ਸੀ, ਕਹਿੰਦੇ ਉਹਨੂੰ ਟਿਕਟ ਦੇ ਦਿਓ, ਉਹ ਜਿੱਤ ਜੂ।
ਜੀ।
ਦੂਜੀ ਗੱਲ, ਹੁਣ ਉਹ ਨਵੀਂ ਫਿਲਮ ਆ ਗਈ ਕੋਈ ਚਮਕੀਲੇ ਬਾਰੇ, ਉਹਦੇ 'ਤੇ ਲੋਕਾਂ ਦੇ ਸੋਸ਼ਲ ਮੀਡੀਆ ਉੱਧਰ ਨੂੰ ਘੁੰਮਿਆ ਹੋਇਆ।
ਜੀ।
ਦੇਖੋ ਤੁਸੀਂ ਲੋਕਾਂ ਦਾ ਦਿਮਾਗ ਦੇਖੋ, ਲੱਖਾਂ ਦੇ ਵਿਊ ਉੱਧਰ ਨੂੰ ਤੁਰੇ ਫਿਰਦੇ ਨੇ।
ਹੂੰ ਜੀ।
ਇਹ ਸਾਡੀ ਹੁਣ ਉਹ ਕਹਿੰਦੇ ਵੀ ਲੱਖਾ ਸਿਧਾਣਾ ਜਿੱਤ ਜੂਗਾ, ਕਹਿੰਦੇ ਕੋਈ ਭਾਨੇ ਸਿੱਧੂ ਨੂੰ ਦੇ ਦੇ ਤਾਂ ਉਹ ਜਿੱਤ ਜੂਗਾ। ਗੱਲ ਤਾਂ ਇਹ ਆ ਸੋਚਣ ਵਾਲੀ ਵੀ ਤੁਸੀਂ ਸੋਚ, ਤੁਹਾਡੀ ਸੋਚ ਕਿੱਥੇ ਖੜ੍ਹੀ ਹੈ। ਲੋਕਾਂ ਨੇ ਜਿਨ੍ਹਾਂ ਨੇ ਚੁਣਨਾ ਉਹ ਕੀ ਦੇਖ ਕੇ ਚੁਣ ਰਹੇ ਨੇ? ਭੀੜ ਦੇਖ ਕੇ ਚੁਣ ਰਹੇ ਨੇ। ਇਹਦਾ ਮਤਲਬ ਜਿਹੜੇ ਪੋਲੀਟੀਸ਼ਨ ਨੇ ਜਾਂ ਦਲ ਬਦਲਦੇ ਨੇ ਜਾਂ ਸਟੇਜ 'ਤੇ ਖੜ੍ਹ ਕੇ ਸ਼ਰੇਆਮ ਚਾਹੇ ਸਹੁੰ ਖਾਂਦੇ ਨੇ ਕਿਸੇ, ਚਾਹੇ ਗੁਰੂ ਸਾਹਿਬਾਨਾਂ ਦੀ ਖਾਂਦੇ ਨੇ, ਚਾਹੇ ਗੁਟਕਾ ਸਾਹਿਬ ਦੀ ਖਾਂਦੇ ਨੇ, ਚਾਹੇ ਕਿਸੇ ਹੋਰ ਦੀ ਖਾਂਦੇ ਨੇ, ਚਾਹੇ ਤੁਹਾਨੂੰ ਝੂਠੇ ਲਾਰੇ ਲਾਉਂਦੇ ਨੇ, ਇਹਦਾ ਮਤਲਬ ਠੀਕ ਨੇ।
ਜੀ।
ਉਹ ਉਹਨਾਂ ਨੂੰ ਪਤਾ ਵੀ ਲੋਕਾਂ ਨੇ ਆਦਾ ਝਾਣਾ, ਗੱਲਾਂ 'ਚ ਆ ਜਾਣਾ, ਸਾਡੀਆਂ ਤਾਂ ਰੋਟੀਆਂ ਸੇਕੀਆਂ ਪਈਆਂ ਨੇ, ਅਸੀਂ ਤਾਂ ਜਿੱਤਣਾ ਹੈ, ਇਹਨਾਂ ਨੂੰ ਕੀ ਪਤਾ ਮੂਰਖਾਂ ਨੂੰ। ਹੁਣ ਆਹ ਹੰਸਰਾਜ ਹੰਸ ਦੇਖੋ ਤੁਸੀਂ ਕੀ ਕਹਿੰਦੇ ਫਿਰਦੇ ਨੇ, ਕਹਿੰਦੇ ਮੇਰਾ ਵਿਰੋਧ ਨਹੀਂ, ਪਾਰਟੀ ਦਾ ਵਿਰੋਧ ਹੋ ਰਿਹਾ।
ਜੀ।
ਵੀ ਤੁਸੀਂ ਉਸ ਪਾਰਟੀ 'ਚ ਗਏ ਕਿਉਂ ਬਈ?
ਜੀ।
ਜੇ ਤੁਹਾਨੂੰ ਲੱਗਦਾ ਉਹਦਾ ਵਿਰੋਧ ਹੋ ਰਿਹਾ, ਤੁਸੀਂ ਛੱਡ ਦਿਓ ਟਿਕਟ, ਹੋਰ ਪਾਰਟੀ 'ਚੋਂ ਲੈ ਲਓ, ਆਜ਼ਾਦ ਖੜ੍ਹ ਜਾਓ ਜੇ ਤੁਹਾਨੂੰ ਮਾਣ ਹੈ ਲੋਕਾਂ 'ਤੇ, ਜੇ ਤੁਸੀਂ ਲੋਕਾਂ ਦੇ ਕੰਮ ਕੀਤੇ ਹੈ ਤੁਹਾਨੂੰ ਜਿਤਾਉਣਗੇ।
ਹੂੰ। ਜੀ।
ਸੋ ਕਹਿਣ ਦਾ ਭਾਵ ਮੈਂ ਤਾਂ ਇਹੀ ਕਹਿਣਾ ਚਾਹੁੰਦਾ ਕਿ ਜਿਹੜੇ ਆਹ ਦਲ ਬਦਲੂ ਨੇ ਜਾਂ ਟਿਕਟਾਂ ਦੀ ਵੰਡ ਹੋ ਰਹੀ ਹੈ, ਇਹ ਦੇਖ ਕੇ ਨਹੀਂ ਹੋ ਰਹੀ, ਨਾ ਤਾਂ ਕੋਈ ਪਾਰਟੀ ਇਹ ਦੇਖ ਕੇ ਟਿਕਟ ਦੇ ਰਹੀ ਹੈ ਕਿ ਸਾਡੀ ਪਾਰਟੀ ਦਾ ਮਾਣ ਸਤਿਕਾਰ ਵਧੂਗਾ, ਸਾਡੇ ਲਈ ਲੜੂਗਾ ਇਹ ਬੰਦਾ, ਸਾਡੀਆਂ ਨੀਤੀਆਂ 'ਤੇ ਖੜੂਗਾ ਇਹ ਬੰਦਾ।
ਜੀ। ਹੂੰ।
ਜੇ ਸਾਡੀਆਂ ਨੀਤੀਆਂ 'ਤੇ ਪਹਿਰਾ ਦਊਗਾ ਬੰਦਾ ਤਾਂ ਇਹਦਾ ਲੋਕਾਂ ਦੇ ਵਿੱਚ ਬਹੁਤ ਵੱਡਾ ਅਸਰ ਰਸੂਖ ਹੈ, ਇਹਦੀ ਕਹੀ ਹੋਈ ਗੱਲ ਲੋਕ ਮੰਨਦੇ ਨੇ, ਲੋਕਾਂ ਦੀ ਕਹੀ ਗੱਲ ਇਹ ਮੰਨਦਾ ਅਤੇ ਨੀਤੀਆਂ ਸਾਡੀਆਂ ਖਰੀਆਂ ਉਤਰਨਗੀਆਂ, ਇਹ ਸਾਡੀਆਂ ਨੀਤੀਆਂ 'ਤੇ ਕੰਮ ਕਰੂਗਾ।
ਜੀ।
ਨਾ ਹੀ ਲੋਕ ਜਿਹੜੇ ਵੋਟਾਂ 'ਚ ਖੜ੍ਹ ਰਹੇ ਨੇ, ਉਮੀਦਵਾਰ ਬਣ ਕੇ ਆ ਰਹੇ ਨੇ, ਉਹ ਇਹ ਸੋਚ ਰਹੇ ਨੇ ਕਿ ਅਸੀਂ ਲੋਕਾਂ ਦੀ ਸੋਚ 'ਤੇ ਖਰਾ ਉਤਰਨਾ, ਅਸੀਂ ਉਹਨਾਂ ਦੇ ਵਾਅਦੇ ਉਹਨਾਂ ਨਾਲ ਕੀਤੇ ਹੋਏ ਪੂਰੇ ਕਰਨੇ ਆ, ਅਸੀਂ ਉਹਨਾਂ ਲਈ ਚੋਣ ਲੜਨੀ ਹੈ, ਅਸੀਂ ਉਹਨਾਂ ਲਈ ਸੱਤਾ ਦੇ ਵਿੱਚ ਆਉਣਾ ਹੈ, ਉਹਨਾਂ ਦੇ ਕੰਮ ਕਰਨ ਲਈ ਆਉਣਾ।
ਜੀ। ਹੂੰ।
ਦੋਨੋਂ ਚੀਜ਼ਾਂ ਮਤਲਬ ਕਿ ਐਂ ਕਹਿ ਲਓ ਕਿ ਹਾਈ ਕਮਾਂਡ ਜਿਹੜੀ ਹੈਗੀ ਆ ਉਹ ਦੇਖ ਰਹੀਆਂ ਨੇ ਕਿ ਸਾਡੀ ਸਰਕਾਰ ਆ ਜੇ।
ਜੀ।
ਉਮੀਦਵਾਰ ਫਟਾਫਟ ਦਲ ਬਦਲ ਕੇ ਇਹ ਸੋਚ ਰਹੇ ਨੇ ਕਿ ਮੈਨੂੰ ਟਿਕਟ ਮਿਲੇ, ਮੈਂ ਜਿੱਤਾਂ ਅਤੇ ਮੇਰੇ ਪਰਿਵਾਰ ਦੀ ਰੋਜੀ ਰੋਟੀ ਦਾ ਅੱਗੇ ਸਾਧਨ ਬਣੇ, ਮੇਰੀਆਂ ਪੁਸ਼ਤਾਂ ਤੁਰਨ, ਮੈਂ ਲੱਖਾਂ ਕਰੋੜਾਂ ਦਾ ਫੇਰ ਬਿਜ਼ਨਸ ਕਰਾਂ।
ਹੂੰ। ਜੀ।
ਬੜੀਆਂ ਭ੍ਰਿਸ਼ਟਾਚਾਰ ਦੀਆਂ ਗੱਲਾਂ ਹੋਈਆਂ, ਤੁਸੀਂ ਦੇਖੀਆਂ, ਕਿਹੜੀ ਸਰਕਾਰ ਨੇ ਨਹੀਂ ਕਿਹਾ ਭ੍ਰਿਸ਼ਟਾਚਾਰ ਖਤਮ ਕਰਾਂਗੇ?
ਜੀ।
ਸਾਰੇ ਉੱਥੇ ਦਾ ਉੱਥੇ ਹੈ। ਜੇ ਪਤਾ ਇਹਨਾਂ ਨੂੰ ਵੀ ਕੱਖ ਨਹੀਂ ਹੁੰਦਾ, ਉਵੇਂ ਨਸ਼ਾ ਚੱਲੀ ਜਾਣਾ, ਉਵੇਂ ਹੀ ਭ੍ਰਿਸ਼ਟਾਚਾਰ ਹੋਈ ਜਾਣਾ, ਉਵੇਂ ਹੀ ਵੱਡੇ ਵੱਡੇ ਲੀਡਰਾਂ ਦੀਆਂ ਕੋਠੀਆਂ ਜਾਇਦਾਦਾਂ ਬਣੀ ਜਾਣੀਆਂ ਨੇ, ਉੱਦਾਂ ਹੀ ਘਪਲੇ ਹੋਈ ਜਾਣੇ ਨੇ।
ਜੀ। ਜੀ।
ਸੋ ਉਸ ਕਰਕੇ ਉਹ ਵੀ ਪਿੱਛੇ ਹਟਣ ਦੇ ਰੌਂ 'ਚ ਨਹੀਂ ਹੁੰਦੇ। ਲੋਕਾਂ ਦਾ ਕਸੂਰ ਇੱਥੇ ਇੰਨਾ ਕੁ ਹੁੰਦਾ ਹੈ ਕਿ ਲੋਕ ਚੁਣਨ ਵੇਲੇ ਇਹ ਨਹੀਂ ਦੇਖਦੇ ਕਿ ਸਾਡੇ ਲਈ ਇਹ ਯੋਗ ਹੈ, ਸਾਡੇ ਬੱਚਿਆਂ ਦੀ ਯੋਗ ਹੈ ਜਾਂ ਨਹੀਂ ਹੈ। ਸੋ ਇਹ ਟਿਕਟਾਂ ਦੀ ਵੰਡ ਹੈ ਜਿਹੜੀ ਇੱਦਾਂ ਅੱਜ ਦੇ ਸੀਜ਼ਨ ਦੇ ਵਿੱਚ ਕਹਿ ਸਕਦਾ ਹਾਂ, ਵੋਟਾਂ ਦੇ ਸੀਜ਼ਨ ਦੇ ਵਿੱਚ, ਅੱਜ ਦੇ ਦੌਰ ਦੇ ਵਿੱਚ ਇਹ ਬੜੀ ਵੱਡੀ ਲੋਕਾਂ ਨਾਲ ਇੱਕ ਧੋਖੇਬਾਜ਼ੀ ਹੋ ਰਹੀ ਹੈ। ਇਹ ਆਪਣਾ ਆਪਣਾ ਮਤਲਬ ਆਪਣਾ ਆਪਣਾ ਨਿੱਜੀ ਹਿੱਤ ਦੇਖ ਕੇ
ਹੂੰ।
ਵੋਟਾਂ ਦੀ ਨਾ ਸੋਰੀ ਟਿਕਟਾਂ ਦੀ ਵੰਡ ਹੋ ਰਹੀ ਹੈ ਔਰ ਪਾਰਟੀਆਂ 'ਚ ਦਲ ਬਦਲਿਆ ਜਾ ਰਿਹਾ
ਹੂੰ। ਜੀ, ਬਿਲਕੁਲ ਬਿਲਕੁਲ। ਸੋ ਗੱਲ ਤਾਂ ਇਹੀ ਹੈ ਪਰਮਿੰਦਰ ਜੀ ਕਿ ਸਿਆਸੀ ਪਾਰਟੀਆਂ ਤੋਂ ਇੱਥੋਂ ਤੱਕ ਹੁੰਦਾ ਕਿ ਅਸੀਂ ਕਿਸ ਤਰੀਕੇ ਦੇ ਨਾਲ ਬਸ ਚੋਣ ਜਿੱਤ ਜਾਈਏ, ਇਸ ਤੋਂ ਅੱਗੇ ਤੱਕ ਤਾਂ ਫਿਰ ਬਾਅਦ 'ਚ ਦੇਖਾਂਗੇ ਜਦੋਂ ਅਗਲੀ ਚੋਣ ਆਊਗੀ ਕਿ ਪਿਛਲੀ ਗੱਲ ਦੇ ਉੱਪਰ ਜਿਹੜਾ ਪੜਦਾ ਉਹ ਪੜਦਾ ਆਪਾਂ ਨੇ ਕਿਵੇਂ ਪਾਉਣਾ। ਹੁਣ ਤਾਂ ਕਿਹੜੀ ਸਰਕਾਰ ਨੇ ਕਿਹੜੀਆਂ ਗੱਲਾਂ ਨਹੀਂ ਕੀਤੀਆਂ, ਕਿਹੜੀ ਗੱਲ ਆ ਕਹੀ ਨਹੀਂ ਹੈਗੀ ਕਿ ਅਸੀਂ ਇਸ ਨੂੰ ਐਂ ਕਰਾਂਗੇ।
ਜੀ।
ਕੈਪਟਨ ਅਮਰਿੰਦਰ ਸਿੰਘ ਨੇ ਪੰਥਕ ਧਰਤੀ ਤਲਵੰਡੀ ਸਾਬੋ ਦਮਦਮਾ ਸਾਹਿਬ ਤੋਂ ਉੱਥੇ ਗੁਟਕਾ ਸਾਹਿਬ ਹੱਥ ਦੇ ਵਿੱਚ ਫੜ ਕੇ ਸਹੁੰ ਖਾਈ ਸੀ ਕਿ ਕਰਜ਼ਾ ਮਾਫ ਕਰਾਂਗੇ, 4 ਹਫ਼ਤਿਆਂ ਦੇ ਵਿੱਚ, 1 ਮਹੀਨੇ ਦੇ ਵਿੱਚ ਨਸ਼ਿਆਂ ਦਾ ਵੀ ਲੱਕ ਤੋੜਾਂਗੇ, ਅਸੀਂ Punjab ਦੇ ਸਾਰੇ ਮਾਫੀਆ ਦੇ ਉੱਪਰ ਅਸੀਂ ਕਾਬਜ਼ ਹੋਵਾਂਗੇ। ਪਰ 4.5 ਸਾਲ ਬਾਅਦ ਕੈਪਟਨ ਸਾਹਿਬ ਵੀ ਹਟਾ ਤੇ ਗਏ। Shiromani Akali Dal ਦੇ 10 ਸਾਲ ਲਗਾਤਾਰ ਰੂਲ ਕਰਨ ਤੋਂ ਬਾਅਦ ਆਹ ਹਾਲਾਤ ਨੇ ਕਿ ਆਪਣੀ ਸੀਟ ਨੂੰ ਹੁਣ ਰੋਕਣ ਦਾ ਉਹਨਾਂ ਨੂੰ ਲੱਗਿਆ ਕਿ ਹੁਣ ਰੋਕ ਲਓ। ਦੇਖਦੇ ਹਾਂ ਸਮੀਕਰਨ ਕੀ ਨੇ। Punjab ਦੇ ਵਿੱਚ 92 ਐਮਐਲਏ ਤੋਂ 91 ਐਮਐਲਏ ਰਹਿ ਗਏ। ਆਮ ਆਦਮੀ ਪਾਰਟੀ ਕੋਲੇ ਆਪਣੇ ਉਮੀਦਵਾਰ ਨੇ, ਕਾਂਗਰਸੀਆਂ ਨੂੰ ਟਿਕਟਾਂ ਦੇ ਰਹੇ ਨੇ।
ਜੀ।
ਸੋ ਉਹ ਸਾਰੇ ਕਿਤੇ ਦੇਖਿਆ ਜਾਵੇ ਤਾਂ ਬੁਰੇ ਹਾਲਾਤ ਨੇ, ਲੋਕ ਮਸਲੇ ਪਿੱਛੇ ਨੇ ਤੇ ਲੋਕ ਭਰਮਾਊ ਨੀਤੀਆਂ ਅੱਗੇ ਨੇ। ਤੁਸੀਂ ਪਰਮਿੰਦਰ ਜੀ ਸਾਰੀ ਜਾਣਕਾਰੀ ਸਾਂਝੀ ਕੀਤੀ, ਬਹੁਤ ਬਹੁਤ ਸ਼ੁਕਰੀਆ, ਧੰਨਵਾਦ ਤੁਹਾਡਾ।
ਸ਼ੁਕਰੀਆ ਬਾਈ ਜੀ, ਧੰਨਵਾਦ।
ਜੀ ਦੋਸਤੋ, ਮੇਰੇ ਨਾਲ ਜੁੜੇ ਹੋਏ ਸੀ ਸੀਨੀਅਰ ਪੱਤਰਕਾਰ Parminder Singh Raipur. ਤੁਸੀਂ ਦੇਖਦੇ ਰਹੋ ਤੁਹਾਡਾ ਆਪਣਾ ਚੈਨਲ Lok Ran Punjabi. ਧੰਨਵਾਦ।